ਉਹਨਾਂ ਨੇ ਉਹਨੂੰ ਛੱਡ ਕੇ ਮੇਰੀ ਮੰਮੀ ਦਾ ਗੱਡੂ ਛੁੱਟ ਕੇ ਮਾਰਿਆ ਉਹ ਫੇਰ ਜਿੱਤੇ ਨਾਲੇ ਸੌਂ ਗਿਆ ਰਿਹਾ ਤੇ ਰਾਤ ਪਈ ਸੀ ਜੀ ਉਹ ਕਹਿੰਦੇ ਸਾਨੂੰ ਪਤਾ ਨਹੀਂ ਲੱਗੇ ਮੰਮੀ ਨੂੰ ਪਤਾ ਨਹੀਂ ਜੀ ਜੋ ਲੜਦੇ ਨੇ ਜੀ ਉਹਨੂੰ ਮਾਰਨਾ ਲੱਗੇ ਨੇ ਤੇ ਮੰਮੀ ਅੰਦਰ ਵੜ ਗਈ ਬਸ ਉਹਨਾਂ ਨੇ ਮਾਰਤਾ ਹੀ ਮੰਮੀ ਜੀ ਉਹਨੂੰ ਜਦ ਗੱਡੂ ਛੁੱਟ ਕੇ ਤੇ ਹੀ ਜ ਮਾਰ ਰਹੇ ਸੀ ਮੇਰੇ ਬਾਪੂ ਨੂੰ ਉਹਨੇ ਹੱਥ ਮਾਰਿਆ ਕਹਿੰਦੀ ਮੈਨੂੰ ਛਡਾਉਂ ਜੀਰਾ ਮੇਰੇ ਨਾਮ ਗੁਰਜੰਟ ਸਿੰਘ ਜੀ ਜੀਨਾ ਕਤਲ ਹੋਇਆ ਕੌਣ ਲੱਗੂ ਤੁਹਾਡੇ ਜਿਹਦਾ ਕਤਲ ਹੋਇਆ ਉਹ ਮੇਰੀ ਮੰਮੀ ਜੀ ਜੀ ਨਾਮ ਕੀ ਹੈ ਦਾ ਨਾਮ ਸ੍ਰੀਂਦਰ ਕੌਰ ਸੀ ਉਹਨਾਂ ਦੀ ਉਮਰ 68 ਸਾਲ ਸੀ ਮਾਮਲਾ ਕਿੱਥੇ ਪੁਰਾ ਕੇ ਮਾਮਲਾ ਵੀਰੇ ਜੀ ਏਸੀ ਉਹ ਕਿਸੇ ਦੇ ਘਰਾਂ ਕੰਮ ਕਰਨ ਜਾਂਦੀ ਸੀ ਪਹਿਲਾਂ ਵੀ ਜਾਂਦੀ ਸੀ ਜੀ ਕਿਹਨਾਂ ਦੇ ਘਰਾਂ ਕੰਮ ਕਰਦੀ ਇੱਥੇ ਆਪਣੇ ਕੋਲ ਆ ਮੋਸੀ ਜਿੰਦਰ ਕਹਿੰਦੇ ਨੇ ਉਹਨਾਂ ਦੇ ਘਰਾਂ ਕੰਮ ਕਰਨ ਗਈਏ ਘਰਾਂ ਦੱਸ ਕੇ ਗਈਏ ਜੀ ਠੀਕ ਹੈ ਜੀ ਦੱਸ ਕੇ ਗਈਆ ਤੇ ਉਸ ਤੋਂ ਬਾਅਦ ਸਾਨੂੰ 2 ਦਿਨ ਮਾਤਾ ਸਾਡੀ ਘਰਾਂ ਨਹੀਂ ਆਈ ਸੀ ਇਹ 17 ਤਰੀਕ ਦੀ 3:30 ਵਜੇ ਦੀ ਗੱਲ ਹੈ ਜੀ ਅਸੀਂ ਕੱਲ ਸਾਰੇ ਪਿੰਡ ਦੇ ਕੈਮਰੇ ਚੈੱਕ ਕਰਿਓ ਪਿੰਡ ਤੋਂ ਬਾਹਰ ਨਹੀਂ ਸੀ ਗਏ ਜੀ ਉਹ ਸਿਰਫ ਉਨੇ ਜੇਰੀਏ ਚ ਗਾਇਬ ਹੋ ਗਈ ਸੀ ਸਾਰੇ ਪਾਸੇ ਫਿਰ ਪਾਸੇ ਸਾਡੇ ਨਾਲ ਸੀ ਕੈਮਰੇ ਦੇਖੇ ਨੇ ਜੀ ਠੀਕ ਹੈ ਜੀ ਤੇ ਕੱਲ ਪੁਲਿਸ ਨੇ ਕੀ ਕਰਿਆ ਜੀ লাশ ਕੱਢ ਲਈ ਉਹਨਾਂ ਦੇ ਘਰ ਤੋਂ ਰਸੋਈ ਦੇ ਥੱਲੇ ਤੋਂ ਯਾਰ ਦੇਖੀ ਸਾਰੇ ਘਰ ਦੇ ਉੱਤੇ ਕੋਰ ਸੀ ਆਪਣੇ ਸੋਇ ਦੀ লাশ ਪਈ ਹੋਵੇ ਆਪਾਂ ਨੂੰ ਪਤਾ ਨਾ ਹੋਵੇ ਜੀ ਘਰ ਚ ਨਹੀਂ ਸਾਰੇ ਈਆਂ ਭੈਣਾਂ ਉਹਨਾਂ ਦੇ ਘਰ ਆ ਜਾਈ ਗਏ ਉਹਨਾਂ ਦੇ ਘਰ ਕੋਈ ਪ੍ਰੋਗਰਾਮ ਸੀ ਜੀ ਦੇਖੋ ਵੀ ਉਹਨਾਂ ਦੇ ਵਿੱਚ ਉਹ ਤੇਰਾ ਰਿਸ਼ਤੇਦਾਰ ਹੈ ਜੀ ਸੋਇ ਦੇ ਪੈਰਾਂ ਚ লাশ ਪਈ ਸੀ ਜੀ ਉਹ ਕਹਿੰਦੇ ਸਾਨੂੰ ਪਤਾ ਨਹੀਂ ਲੱਗੇ ਕੋਈ ਯਕੀਨ ਲੱਗਦਾ ਕੋਈ ਕੀ ਗੱਲ ਹੋ ਗਈ ਕੋਈ ਕਿਉਂ ਮਾਰਿਆ ਗਿਆ ਉਹਨਾਂ ਇਹੇ ਹੀ ਮਾਰਿਆ ਗਿਆ ਇੱਕ ਮੁੰਡਾ ਜੀ ਉਹਨਾਂ ਦੇ ਰਿਸ਼ਤੇਦਾਰ ਆਇਆ ਵਸੇ ਜੀ ਇੱਕ ਉਹਨਾਂ ਨਾਲ ਪਿਆ ਉਹ ਮੁੰਡੇ ਏ ਉਹਨਾਂ ਦੀ ਬੀਬੀ ਨੂੰ ਮਾਰਨ ਲੱਗੇ ਸੀ ਆਪਦੀ ਉਮਰ ਕੀ ਘਨਾਂ ਵਾਲੀ ਨੂੰ ਮਾਰਨ ਲੱਗਿਆ ਸੀ ਹਾਂ ਘਨ ਵਾਲੀ ਨੂੰ ਮਾਰਨ ਲੱਗੇ ਸੀ ਮੇਰੀ ਮੰਮੀ ਉਹਨਾਂ ਦੇ ਉੱਪਰ ਚਲੀ ਗਈ ਉਹਨਾਂ ਨੇ ਉਹਨੂੰ ਛੱਡ ਕੇ ਮੇਰੀ ਮੰਮੀ ਦਾ ਗਾਲ ਕੁੱਟ ਕੇ ਮਾਰਨ ਚੌਣ ਤੇ ਲੱਗੇ ਸੀ ਚੌਣ ਨਹੀਂ ਉਹਨਾਂ ਦੇ ਘਰ ਆ ਕੰਮ ਕਰਦੇ ਜਾਂਦੇ ਸੀ ਮੰਮੀ ਨੂੰ ਪਤਾ ਨਹੀਂ ਸੀ ਜਿਉ ਲੜਦੇ ਨੇ ਜੀ ਉਹਨੂੰ ਮਾਰਨ ਲੱਗੇ ਨੇ ਤੇ ਮੰਮੀ ਅੰਦਰ ਵੜ ਗਈ ਬਸ ਉਹਨਾਂ ਨੇ ਮਾਰਸਾਈ ਫਿਰ ਉਦੋਂ ਕੀ ਹੋਇਆ ਮੇਰਾ ਬਾਪੂ ਉਧਰੋਂ ਪੁਲਤੂ ਆ ਰਿਹਾ ਸੀ ਜਿਹੜੀ ਉਹਨਾਂ ਦੀ ਮੰਮੀ ਸੀ ਉਹਨੂੰ ਜਦ ਕਾਲਕੁੱਟ ਕੇ ਬੀਚ ਵਿਚ ਮਾਰ ਰਹੀ ਸੀ ਮੇਰੇ ਬਾਪੂ ਨੂੰ ਉਹਨੇ ਹੱਥ ਮਾਰਿਆ ਕਹਿੰਦੀ ਮੈਨੂੰ ਛਡਾਉ ਉਹ ਮੇਰੇ ਡੈਡੀ ਨੇ ਚੱਕ ਕੇ ਉਹਨੂੰ ਅੰਦਰ ਵੀ ਪਾਇਆ ਜੀ ਜਿਹੜੀ ਉਹਨਾਂ ਦੀ ਬੁੜੀ ਸੀ ਠੀਕ ਆ ਚੱਕ ਕੇ ਪਾਇਆ ਮੇਰੇ ਬਾਪੂ ਨੂੰ ਉਹਨੇ ਨੇ ਚਾਹ ਵੀ ਪਿਲਾਈ ਜਾਈ ਨਾਲੇ ਮੇਰੀ ਮੰਮੀ ਉੱਥੇ ਅੰਦਰ ਮਰੀ ਪਈ ਸੀ ਉਹ ਮੁੰਡੇ ਨੇ ਜਿਹਨੇ ਮਾਰੀ ਯਾਰ ਫੁੜੇ ਨੇ ਮੰਮੀ ਥੋੜੀ ਪਹਿਲਾਂ ਮਾਰਤੀ ਸੀ ਮੰਮੀ ਮਾਰਤੀ ਸੀ ਉਹਨਾਂ ਨੇ ਪਹਿਲਾਂ ਹੀ ਬਾਪੂ ਨੂੰ ਉਹਨੇ ਬਹਾਨੇ ਨਾਲ ਪਿਟਾ ਲਿਆ ਸੀ ਤੇ ਜਿੱਦਵਰ ਗੋਲਦੀ ਗਿਆ ਹੋਈ ਹੈ ਜੀ ਰਿਪੋਰਟ ਹਾਂਜੀ ਫੁੱਲ ਰਿਪੋਰਟ ਲਿਖਾਈ ਤੇ ਜੀ ਦੋ ਮਿਲਵਾ ਜਮਾਇੇ ਸੀ ਮਾੜ ਕੇ ਦੇਖ ਕੇ ਚਲੇ ਗਏ ਉਹ ਮਤਲਬ ਕਿ ਉੱਚੀ ਵਿੱਚ ਕਿਹਦੀ ਵੀ ਉਹ ਕੋ ਕਰਦੇ ਕਿੰਨੇ ਫੈਮਲੀ ਮੈਂਬਰ ਹਨ ਅੰਦਰ ਉਹ ਫੈਮਲੀ ਮੈਂਬਰ ਹੈਗੇ ਨੇ ਜੀ ਉਸ ਚ ਪਿਓ ਆ ਰਿਕਾ ਰਾਲੀਆ ਮੁੰਡਾ ਕੁੜੀ ਉਹਦੇ ਛੋਟੇ ਛੋਟੇ ਬੱਚੇ ਨੇ ਤੇ ਹੋਰ ਪੁਲਿਸ ਨੂੰ ਪਰਚਾ ਕੀਤਾ ਗਿਆ ਜਿੱਦੇ ਕੀਤਾ ਗਿਆ ਅੱਛਾ ਤੁਸੀਂ ਬੋਇ ਇੱਕ ਬੰਦੇ ਦੇ ਕੀਤਾ ਇਹਨਾਂ ਨੇ ਵੀ ਜਿਹੜਾ ਉਹਨਾਂ ਦਾ ਰਿਸ਼ਤੇਦਾਰ ਆਇਆ ਸੀ ਜਦਕੀ ਜਦਕੀ ਉਹਨਾਂ ਦਾ ਜਿਹੜਾ ਪਿਓ ਸੀ ਉਹ ਵੀ ਉਹਦੇ ਨਾਲ ਸੀ ਉਹਦੇ ਉੱਤੇ ਫਾਟੇ ਨਹੀਂ ਪਾਚਾ ਪਾਇਆ ਉਹਨਾਂ ਨੇ ਮੰਗ ਕਰਦੇ ਆ ਜੀ ਉਹਨੂੰ ਵੀ ਨਾਲ ਸਜ਼ਾ ਹੋਣੀ ਚਾਹੀਦੀ ਹੈ ਫਾਟਾ ਪਾਇਆ ਜਾਵੇ ਉਹ ਖਰ ਅਫਸਰ ਸਾਹਿਬ ਆ ਜੀ ਉਹਤੇ ਕਾਤੇ ਨਹੀਂ ਫਾਟਾ ਪਾਇਆ ਡੱਟ ਬੋਡੀ ਦਿੱਸ ਗਈ ਡੱਟ ਬੋਡੀ ਸੰਰਾਲੇ ਪਈ ਆ ਜੀ ਉਸ ਵੰਡ ਹੋ ਗਿਆ ਨਹੀਂ ਹੋਇਆ ਨਹੀਂ ਹੈਗਾ ਪੋਸਟਮਾਰਟਮ ਹੋਇਆ ਨਹੀਂ ਹੈਗਾ ਜੀ ਉਹ ਈ ਨਾਮਾ ਤਾਂ ਹੈ ਮੇਰਾ ਨਾਮ ਕਟਾਰ ਸਿੰਘ ਹੈ ਜੀ ਜਿੰਨਾ ਵੀ ਦਿੱਤੋ ਹੀ ਆ ਉਹ ਮੇਰੇ ਘਰੇ ਸਪਤਨੀ ਹਿੰਦੀ ਜੀ ਕਿੰਨੀ ਉਮਰ ਦੀ 6 7 8 ਸਾਲ ਦੀ ਕਿੰਨੇ ਬੱਚੇ ਮੇਰੇ ਤਿੰਨ ਬੱਚੇ ਹੈ ਤਕਾਕਾ ਦੋ ਗੁੱਡੀਆਂ ਹੋਇਆ ਕਿ ਹੋਇਆ ਕਿ ਕੰਮਾਂ ਨੂੰ ਜਾਨਦੀ ਅੱਗੇ ਕੰਮ ਕਰਨ ਜਾਣਦੀ ਹੈ ਉਹਨਾਂ ਦੇ ਕਿੰਨੇ ਟਾਈਮ ਤੋਂ ਕੰਮ ਕਰਦੇ ਉਹਨਾਂ ਦੇ ਬਪਨ ਵੀ 16 17 ਖਾਲ ਤੋਂ ਕਿਤੇ ਕਿਸੇ ਦੇ ਕੋਲ ਇੱਕ ਤੇ ਕਿਸੇ ਦੇ ਜਾਨੀ ਉਹਨਾਂ ਦੇ ਹੁਣ ਲਗਾਤਾਰ ਤਿੰਨ ਚਾਰ ਦਿਨ ਹੋ ਗਈ ਸੀ ਕੰਮ ਕਰ ਐਜਾ ਕੀ ਕਾਰਨ ਹੋਇਆ ਜਿਹੜੇ ਉਹਨਾਂ ਨੂੰ ਕਾਰਨ ਉਹਨਾਂ ਦਾ ਆਪਸ ਵਿੱਚ ਪਾਈਆਂ ਪਾਈਆਂ ਦਾ ਰੌਲਾ ਸੀ ਜੀ ਇਸ ਤਰ੍ਹਾਂ ਰੌਲਾ ਕੁੱਜੀ ਰੌਲਾ ਕੋਈ ਹੋਊਗਾ ਲੈਣ ਦੇਣ ਇਹਨਾਂ ਦਾ ਪੈਸੇ ਬਾਕੀ ਜਿੰਮਾ ਸਾਹਿਬ ਵੀ ਉਹ ਹੁਣੇ ਹੋਈ ਸੀ ਆਉਂਦੇ ਇਹ ਕਿਤੇ ਮੌਕੇ ਨਾਲ ਚਲੇ ਗਏ ਮੇਰੇ ਘਰ ਦੇ ਇਹਨਾਂ ਦਾ ਪਹਿਲਾ ਆ ਮੁੱਦਾ ਚੱਕੀ ਜੀ ਜਿਉਂ ਤਾਂ ਘਰੇ ਹੀ ਬੁਢੀ ਰਹਿਣੀ ਹੈ ਮਾਰਨੀ ਤਾਂ ਬੁਢੀ ਸੀ ਉਹਨਾਂ ਨੇ ਤਮ ਕੋਈ ਘਰ ਵਾਲੀ ਮਾਸੀ ਮਾਸੀ ਮੇਰੇ ਘਰ ਵਾਲੀ ਹਾਂਜੀ ਚਾਹ ਵੀ ਪਲਾਈ ਆ ਮੈਨੂੰ ਮੈਂ ਪੁੱਛਿਆ ਮੈਂ ਕਿ ਮੇਰੇ ਘਰ ਦੇ ਕਹਿੰਦੇ ਉਹ ਹੁਣੇ ਗਏ ਆ ਮੈਂ ਜਦ ਆਪ ਦਾ ਫੋਨ ਕੱਢਿਆ ਲਾਇਆ ਜਦੇ ਨੰਬਰ ਉਹਨਾਂ ਦਾ ਬੰਦ ਆ ਉਹਨਾਂ ਦਾ ਤੇ ਖੁਦ ਨੂੰ ਤੋਂ ਪਤਾ ਲੱਗਿਆ ਜੀ ਉਹਨਾਂ ਦੇ ਘਰੇ ਨਹੀਂ ਘਰੇ ਨਹੀਂ ਸ਼ੱਕ ਮੈਨੂੰ ਆਪ ਦੇ ਪਰਿਵਾਰ ਤੇ ਪੂਰੀ ਆਪਣੇ ਹੈ ਕਿ ਕੀ ਅਸਲ ਜੀ ਹਾਂਗਾ ਮੈਂ ਟੱਬਰ ਮੈਨੂੰ ਮਿੰਟ ਮਿੰਟ ਦੱਸ ਸਕੇ ਜਾਂਦਾ ਜੀ ਮੈਂ ਉੱਥੇ ਜਾ ਕੇ ਤੱਬੀਆਂ ਇੰਨਾ ਟਾਈਮ ਲੱਗੂਗਾ ਇਹ ਜੱਟ ਬੋੜੀ ਦਾ ਕਦੇ ਪਤਾ ਲੱਗਦਾ ਤੇ ਇਹ ਤਾਂ ਸਾਰੀ ਰਾਤ ਪਤਾ ਲੱਗੇਗਾ ਹੱਸ ਕੇ ਕੀ ਬੰਕਰਦੇ ਹੋ ਮੰਗਰ ਮੈਂ ਤਾਂ ਇਹ ਅਭੀ ਮੈਂ ਤਾਂ ਰੋਲਿਆ ਹੋਇਆ ਹੈ ਇਹਦਾ ਜਿਹੜਾ ਕਿਰਾਏ ਦੇ ਮਕਾਨ ਤੇ ਬੈਠਾ ਮੈਨੂੰ ਇਨਸਾਫ ਮਿਲਣਾ ਚਾਹੀਦਾ ਇਸ ਤਰ੍ਹਾਂ ਇਨਸਾਫ ਚਾਹੁੰਦਾ ਇਨਸਾਫ ਮੈਂ ਬੱਚੇ ਵੀ ਨੇ ਪਰਿਵਾਰ ਉਹ ਜਿਹੜਾ ਅਸਲੀ ਬੰਦਾ ਜਿਹਦੇ ਘਰ ਹੋਇਆ ਉਹਨੂੰ ਦਿੱਤੇ ਹਰ ਦਿਨ ਦਾ ਦਿਨ ਕਿਰਾਏ ਤਲਦੀ ਪਰ ਜਿਹਦਾ ਦੀ ਡੈਥ ਹੋਈ ਆ ਜਦਾ ਮਾਪ ਕੁਮਰ ਹੋਇਆ ਉਹ ਉਹ ਮੇਰੀ ਮੰਮੀ ਸੀ ਗਏ ਮਾਦਰ ਕੀ ਹੋਇਆ ਕਿ ਕਿ ਕਰਾਂਗੇ ਉਹ ਘਰ ਤੋਂ ਕੰਮ ਕਰਨ ਗਏ ਸੀਗੇ ਤੇ ਸੇਧ ਕਰੇ ਗਏ ਸੀਗੇ ਘਰ ਤੋਂ ਸਾਡੇ ਕਿ 3 ਵਜੇ ਗਏ ਆ ਮੁੜ ਕੇ ਫਿਰ ਘਰੇ ਵਾਪਸ ਆਏ ਨਹੀਂ ਹੈ ਵੀ ਕਿੱਦੋਂ ਦੀ ਗੱਲ ਹੈ ਇਹ ਸੋ ਤਾਰਾਂ ਤਰੀਕ ਦੀ ਗੱਲ ਹੈ ਇਹ ਤੁਹਾਨੂੰ ਕਦੋਂ ਪਤਾ ਲੱਗੇ ਉਹਨਾਂ ਦੇ ਮਰਡਰ ਹੋ ਗਿਆ ਸਾਨੂੰ ਤਾਂ ਇਹ ਹਲੇ ਕੋਈ ਪਤਾ ਨਹੀਂ ਲੱਗਿਆ ਸੀਗਾ ਵੀ ਉਹ ਜਦੋਂ ਘਰ ਇੰਨੇ ਆਏ ਹੈਗੇ ਫਿਰ ਅਸੀਂ ਨੇ ਪੁਲਿਸ ਕੰਪਲੀਟ ਕੀਤੀ ਉਹਨਾਂ ਸਾਡੀ ਕੋਲ ਸੁਣਵਾਈ ਨਹੀਂ ਕੀਤੀ ਨਾ ਸਾਡੇ ਸਰਪੰਚ ਨੇ ਸਾਡੀ ਸੁਣੀ ਉਹ ਆਏ ਪੁਲਸ ਵਾਲੇ ਉਹਨਾਂ ਨੇ ਛਾਣ ਬੀਣ ਮੜੀ ਮੋਟੀ ਕੀਤੀ ਤੇ ਚਲੇ ਗਏ ਥੋੜੂ ਕੁ ਦਿਨ ਪਤਾ ਲੱਗਿਆ ਮਿਲ ਨਹੀਂ ਜਦੋਂ ਤੇ ਮਿਲਦਾ ਨਹੀਂ ਜਿਹੜਾ ਉਹ ਦੋ ਦਿਨ ਕਰੇ ਮਨ ਆਏ ਨਹੀਂ ਹੈਗੇ ਫਿਰ ਕੱਲ ਫੇਰ ਆਏ ਪੁਲਸ ਵਾਲੇ ਰਾਤ ਨੂੰ ਫਿਰ ਰਾਤੀ ਉਹਨਾਂ ਸ਼ਾਂਤ ਵੀਨ ਕਰੀ ਤੇ ਤਾਂ ਉਹਨਾਂ ਵੀ ਰੱਦਪੋਦੀ ਮਿਲੀ ਉਹਨਾਂ ਨੂੰ ਜੀ ਜੀ ਕਿਹੜਾ ਸਾਨੂੰ ਇਨਸਾਫ ਚਾਹੀਦਾ ਸਾਨੂੰ ਕੁਝ ਨਹੀਂ ਚਾਹੀਦਾ ਸਾਡੀ ਕੋਈ ਜਿੰਨੇ ਅਸੀਂ ਗਰੀਬ ਬੰਦੇ ਆ ਨਾ ਤਾਂ ਅਸੀਂ ਕੇਸ ਲੜ ਸਕਦੇ ਆ ਉਹਨਾਂ ਨਾਲ ਠੀਕ ਹੈ ਜਿੰਨੇ ਵੀ ਹੁੰਦਾ ਸਾਨੂੰ ਸਾਡੇ ਬੰਦੇ ਕਾਰਵਾਈ ਕੀਤੀ ਜਾਵੇ ਜਿਹੜਾ ਅਸਲੀ ਮੁਜਰਮਾ ਉਹ ਬਾਹਰ ਫੇਰਦਾ ਉਹਨੂੰ ਵੀ ਜੇਲ੍ਹ ਚ ਪਾਇਆ ਜਾਵੇ